ਅ, ਬਿਹਾਰ 'ਚ ਪੰਜ ਹਥਿਆਰਬੰਦ ਲੋਕਾਂ ਵੱਲੋਂ ਪੈਰੋਲ ਤੇ ਆਏ ਇੱਕ ਗੈਂਗਸਟਰ ਦੀ ਹਸਪਤਾਲ ਦੇ ਵਿੱਚ, ਇੱਕ ਪ੍ਰਾਈਵੇਟ ਨਿੱਜੀ ਹਸਪਤਾਲ ਦੇ ਵਿੱਚ ਵੜ ਕੇ ਅ, ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ। ਇਹ ਘਟਨਾ ਪਟਨਾ, ਜਿਹੜੀ ਬਿਹਾਰ ਦੀ ਰਾਜਧਾਨੀ ਆ, ਅ, ਉੱਥੇ ਹੋਈ। ਜਿਹੜਾ ਗੈਂਗਸਟਰ ਜਿਹਨੂੰ ਮਾਰਿਆ ਗਿਆ ਵਾ, ਉਹਦਾ ਨਾਂ ਚੰਦਰ ਮਿਸ਼ਰਾ ਦੱਸ ਰਹੇ ਨੇ। ਕਈ ਕਤਲ ਦੇ ਕੇਸਾਂ ਦੇ ਵਿੱਚ ਉਹ ਵਾਂਟਡ ਸੀ, ਪੈਰੋਲ ਤੇ ਬਾਹਰ ਆਇਆ ਹੋਇਆ ਸੀ ਔਰ ਫਿਰ ਹਸਪਤਾਲ ਦੇ ਵਿੱਚ ਅ, ਇਲਾਜ ਕਰਵਾ ਰਿਹਾ ਸੀ। ਅ, ਪੁਲਿਸ ਦਾ ਕਹਿਣਾ ਵਾ ਕਿ ਜਿਹੜੀ ਰਾਈਵਲ ਗੈਂਗ ਆ ਕੋਈ ਚੰਦਨ ਸ਼ੇਰੂ ਗੈਂਗ, ਸ਼ਾਇਦ ਉਹਨਾਂ ਦਾ ਇਹ ਅ, ਕਾਰਾ ਵਾ ਔਰ ਚੰਦਨ ਸ਼ੇਰੂ ਗੈਂਗ ਦੇ ਮੈਂਬਰਾਂ ਦੀ ਉਹਨਾਂ ਨੂੰ ਅ, ਭਾਲ ਆ। ਅ, ਜੋ ਇਹ ਹੋਇਆ ਵਾ, ਮੈਂ ਇਸ ਕਰਕੇ ਖਬਰ ਸਾਂਝੀ ਕਰ ਰਿਹਾ ਵਾਂ, ਇੱਥੋਂ ਪਤਾ ਲੱਗਦਾ ਕਿ ਸਾਡੇ ਮੁਲਕ ਦੇ ਵਿੱਚ, ਬਿਹਾਰ ਵਰਗੇ ਰਾਜਾਂ ਦੇ ਵਿੱਚ, ਬਿਹਾਰ ਔਰ ਪੰਜਾਬ ਵੀ ਇਹਦੇ ਵਿੱਚ ਸ਼ਾਮਿਲ ਆ, ਉੱਥੇ ਅਮਨ ਕਾਨੂੰਨ ਦੀ ਵਿਵਸਥਾ ਕਿਵੇਂ ਲਗਾਤਾਰ ਵਿਗੜ ਰਹੀ ਆ। ਅ, ਔਰ ਇਹ ਜੋ ਵੀ ਹੋ ਰਿਹਾ ਵਾ, ਇਹ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ, ਭਾਵੇਂ ਉਹ ਬਿਹਾਰ ਹੋਵੇ ਜਾਂ ਪੰਜਾਬ ਹੋਵੇ ਜਾਂ ਕੋਈ ਹੋਰ ਰਾਜ ਹੋਵੇ ਜਿੱਥੇ ਅਮਨ ਕਾਨੂੰਨ ਦੀ ਵਿਵਸਥਾ ਲਗਾਤਾਰ ਵਿਗੜ ਰਹੀ ਆ, ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਇਹੋ ਜਿਹੀਆਂ ਘਟਨਾਵਾਂ ਬਹੁਤ ਵੱਡਾ ਸਵਾਲ ਖੜਾ ਕਰ। ਸੋ ਇਹ ਬਹੁਤ ਅ, ਮੰਦਭਾਗੀ ਘਟਨਾ ਵਾ। ਅਸੀਂ ਕੋਈ ਗੈਂਗਸਟਰ, ਜਿਹੜਾ ਗੈਂਗਸਟਰ ਮਾਰਿਆ ਗਿਆ ਵਾ ਚੰਦਰ ਮਿਸ਼ਰਾ, ਉਹਦੀ ਸਾਈਡ ਨਹੀਂ ਲੈ ਰਹੇ, ਉਹਦੀ ਵਕਾਲਤ ਨਹੀਂ ਕਰ ਰਹੇ, ਲੇਕਿਨ ਪੈਰੋਲ ਤੇ ਜੋ ਆਇਆ ਵਾ ਤੇ ਉਹਨੂੰ ਇਸ ਤਰ੍ਹਾਂ ਅ, ਮਾਰ ਦੇਣਾ, ਇਹ ਬਿਲਕੁਲ ਅ, ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲੀ ਗੱਲ ਹੈ ਔਰ ਇਹਦੀ ਅਸੀਂ ਨਿੰਦਾ ਅ, ਕਰਦੇ ਹਾਂ। ਅ, ਦੂਜੀ ਖਬਰ, Ropar thermal plant Ropar thermal plant ਜਿਹੜਾ ਅ, ਰੋਪੜ ਦੇ ਬਿਲਕੁਲ ਨਜ਼ਦੀਕ ਆ ਔਰ ਚੰਡੀਗੜ੍ਹ ਤੋਂ ਕਰੀਬ ਪੰਜਾਹ ਪਚਵੰਜਾ ਕਿਲੋਮੀਟਰ ਦੂਰ ਆ, ਅ, ਉਹਨੂੰ ਪੋਲੂਸ਼ਨ ਕੰਟਰੋਲ ਬੋਰਡ ਪੰਜਾਬ ਨੇ ਪੰਜ ਕਰੋੜ ਰੁਪਏ ਦਾ ਜੁਰਮਾਨਾ ਲਾਇਆ ਵਾ, ਕਿਉਂਕਿ ਉਹ ਜਿਹੜੇ ਪੋਲੂਸ਼ਨ ਨੂੰ ਕੰਟਰੋਲ ਕਰਨ ਵਾਸਤੇ ਜਿਹੜੇ ਕਦਮ ਚੁੱਕਣੇ ਚਾਹੀਦੇ ਸੀ, ਉਹ ਉਹਨਾਂ ਨੇ ਨਹੀਂ ਚੁੱਕੇ ਔਰ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਵਾ ਅ, ਭਰਨ ਵਾਸਤੇ ਔਰ ਪੋਲੂਸ਼ਨ ਕੰਟਰੋਲ ਬੋਰਡ ਨੇ ਕੰਸੈਂਟ ਟੂ ਆਪਰੇਟ ਵਿਡਰਾ ਕਰ ਲਈ ਹੈ। ਇਹਦਾ ਮਤਲਬ ਹੈ ਕਿ ਰੋਪੜ ਥਰਮਲ ਪਲਾਂਟ, ਜਿੱਥੇ ਕਰੀਬ ਬਾਰਾਂ ਸੌ ਸੱਠ ਮੈਗਾਵਾਟ ਬਿਜਲੀ ਬਣਦੀ ਆ, ਉਹ ਆਪਰੇਟ ਨਹੀਂ ਕਰ ਸਕਦਾ ਜਿੰਨੇ ਚਿਰ ਤੱਕ ਅ, ਜਿਹੜਾ ਰੋਪੜ ਥਰਮਲ ਪਲਾਂਟ ਆ ਉਹ ਇਸ ਫੈਸਲੇ ਦੀ ਅਪੀਲ ਨਹੀਂ ਕਰਦਾ ਔਰ ਉਹਨਾਂ ਨੂੰ ਸਟੇ ਮਿਲਦੀ। ਬਹੁਤ ਇੰਪੋਰਟੈਂਟ ਡਿਵੈਲਪਮੈਂਟ ਹੈ। ਔਰ ਇੱਥੇ ਵੀ ਕਹਿਣਾ ਬਣਦਾ ਵੀ ਜਗਦੀਪ ਸਿੰਘ, ਜਿਹੜਾ ਥੱਲੀ ਪਿੰਡ ਦਾ ਵਾ, ਥੱਲੂ ਥੱਲੀ ਥੱਲੀ ਪਿੰਡ ਦਾ ਵਾ, ਜਿਹਨੇ ਇਹ ਕੰਪਲੇਂਟ ਕੀਤੀ ਸੀ, ਉਹ ਉਹ ਸ਼ਲਾਘਾਯੋਗ ਆ। ਅ, ਉਹਦਾ ਕਹਿਣਾ ਸੀ ਕਿ ਜਿਹੜੀ ਫਲਾਈ ਐਸ਼, ਜਿਹੜੀ ਐਸ਼ ਨਿਕਲਦੀ ਆ, ਅ, ਅ, ਜਿਹੜੀ ਸੁਆਹ ਨਿਕਲਦੀ ਹੈ ਉਹਦੇ ਵਿੱਚੋਂ, ਫਲਾਈ ਐਸ਼ ਜਿਹੜੀ ਨਿਕਲਦੀ ਹੈ ਥਰਮਲ ਪਲਾਂਟ ਦੇ ਵਿੱਚੋਂ ਜਦੋਂ ਚੱਲਦਾ ਵਾ, ਉਹ ਘਰਾਂ ਦੇ ਵਿੱਚ ਵੜ ਰਹੀ ਆ, ਫਸਲਾਂ ਖਰਾਬ ਕਰ ਰਹੀ ਆ। ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਕੰਪਲੇਂਟ ਪਾਈ ਸੀ ਔਰ ਹੈਰਾਨੀ ਦੀ ਗੱਲ ਹੈ ਕਿ ਡੇਢ ਸਾਲ ਤੋਂ ਵੱਧ ਸਮਾਂ ਕਿਵੇਂ ਲੱਗ ਗਿਆ ਪੋਲੂਸ਼ਨ ਕੰਟਰੋਲ ਬੋਰਡ ਨੂੰ ਇਹ ਫੈਸਲਾ ਦਿੰਦੇ ਹੋਏ। ਲੇਕਿਨ ਦੇਰ ਆਏ ਦਰੁਸਤ ਆਏ, ਫੈਸਲਾ ਉਹਨਾਂ ਕੀਤਾ, ਚੰਗਾ ਫੈਸਲਾ ਵਾ। ਔਰ ਉਹਨਾਂ ਨੇ ਇਹ ਵੀ ਕਿਹਾ ਵਾ ਕਿ ਜਿਹੜੇ ਪੋਲੂਸ਼ਨ ਨੂੰ ਕੰਟਰੋਲ ਕਰਨ ਦੀ ਬਜਾਏ ਅਹ, ਜਿਹੜੇ ਥਰਮਲ ਪਲਾਂਟ ਦੇ ਵਿੱਚੋਂ ਜਿਹੜਾ ਗੰਦ ਨਿਕਲਦਾ ਸੀ, ਉਹ ਨੇੜੇ ਸਤਲੁਜ ਦਰਿਆ ਦੇ ਵਿੱਚ ਪਾਇਆ ਜਾ ਰਿਹਾ ਵਾ। ਸੋ ਹੋਰ ਵੀ ਇਹ ਗੰਭੀਰ ਸਥਿਤੀ ਬਣੀ ਹੋਈ ਹੈ।
ਬਹੁਤ ਇੰਪੋਰਟੈਂਟ ਇਸ਼ੂ ਹੈ ਔਰ ਸਰਕਾਰ ਨੂੰ ਪੁਖਤਾ ਕਦਮ ਇਹਦੇ ਵਾਸਤੇ ਚੁੱਕਣੇ ਚਾਹੀਦੇ ਸੀ ਔਰ ਹੁਣ ਐਟਲੀਸਟ ਚੁੱਕਣੇ ਚਾਹੀਦੇ ਆ। ਮੈਂ ਵੀ ਦੱਸਣਾ ਚਾਹੁੰਦਾ ਵਾਂ ਕਿ ਰੋਪੜ ਥਰਮਲ ਪਲਾਂਟ ਉੱਨੀ ਸੌ ਚੁਰਾਸੀ ਪਚਾਸੀ ਦੇ ਵਿੱਚ ਸ਼ੁਰੂ ਹੋਇਆ ਸੀ ਔਰ ਇਹਦਾ ਨਾਮ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਉੱਪਰ ਹੈ। ਸ਼੍ਰੀ ਇਹਦਾ ਨਾਮ ਹੈ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ। ਸੋ ਗੁਰੂ ਦੇ ਨਾਲ ਜੁੜੀ ਇਹੋ ਜਿਹੀ ਸੰਸਥਾ ਨੂੰ ਜੁਰਮਾਨਾ ਹੋਣਾ, ਉਹ ਵੀ ਕਿਉਂਕਿ ਗੰਦਗੀ ਫੈਲਾਉਂਦਾ ਸੀ, ਇਹ ਬਹੁਤ ਅਫਸੋਸਨਾਕ ਗੱਲ ਹੈ। ਤੀਸਰੀ ਖਬਰ, ਜਿਹੜਾ ਪਿੱਛੇ ਜੇ ਏਅਰ ਇੰਡੀਆ ਬੋਇੰਗ ਸੱਤ ਅੱਠ ਸੱਤ ਦਾ ਅਹਿਮਦਾਬਾਦ ਦੇ ਵਿੱਚ ਜਹਾਜ਼ ਦਾ ਐਕਸੀਡੈਂਟ ਹੋਇਆ ਸੀ, ਜਿਹੜਾ ਲੰਡਨ ਜਾ ਰਿਹਾ ਸੀ, ਜਿਹਦੇ ਦੋ ਸੌ ਸੱਠ ਲੋਕਾਂ ਦੀ ਮੌਤ ਹੋ ਗਈ ਸੀ, ਉਹਦੀ ਜਿਹੜੀ ਪ੍ਰੀਲਿਮਿਨਰੀ ਰਿਪੋਰਟ ਆਈ ਆ, ਉਹਦੇ ਉੱਪਰ ਜਿਹੜੀ ਫੈਡਰੇਸ਼ਨ ਆਫ ਇੰਡੀਅਨ ਪਾਇਲਟਸ ਆ, ਉਹਨਾਂ ਨੇ ਕੁਝ ਸਵਾਲ ਚੁੱਕੇ ਆ, ਉਹਨਾਂ ਨੇ ਇਤਰਾਜ਼ ਜਤਾਇਆ ਵਾ, ਕਿਉਂਕਿ ਇਸ ਕ੍ਰੈਸ਼ ਦੇ ਵਿੱਚ ਕਿਹਾ ਗਿਆ ਕਿ ਦੋਨੋਂ ਇੰਜਨ ਇੱਕਦਮ ਫੇਲ ਹੋ ਗਏ ਔਰ ਪਾਇਲਟ ਦੀ ਜਿਹੜੀ ਗੱਲਬਾਤ ਹੈ ਉਹਦੇ ਚੋਂ ਲੱਗਦਾ ਕਿ ਇੱਕ ਪਾਇਲਟ ਦੂਜੇ ਨੂੰ ਪੁੱਛ ਰਿਹਾ, ਤੂੰ ਸਵਿਚ ਆਫ ਕਿਉਂ ਕੀਤਾ? ਉਹਨੇ ਕਿਹਾ, ਮੈਂ ਸਵਿਚ ਆਫ ਇੰਜਨ ਨੂੰ ਨਹੀਂ ਕੀਤਾ, ਇੰਜਨਾਂ ਨੂੰ ਨਹੀਂ ਕੀਤਾ। ਸੋ ਇੱਥੋਂ ਲੱਗਦਾ ਵਾ ਕਿ ਸ਼ਾਇਦ ਪਾਇਲਟਾਂ ਦੀ ਅਣਗਹਿਲੀ ਸੀ ਜਾਂ ਕੋਈ ਸ਼ਾਇਦ ਇੱਕ ਪਾਇਲਟ ਜਿਹੜਾ ਵਾ ਖੁਦਕੁਸ਼ੀ ਕਰਨਾ ਚਾਹੁੰਦਾ ਸੀ, ਸ਼ਾਇਦ ਉਹਦੇ ਕਰਕੇ ਇਹ ਹਾਦਸਾ ਵਾਪਰਿਆ ਹੋਵੇ। ਪਾਇਲਟਸ ਐਸੋਸੀਏਸ਼ਨ ਫੈਡਰੇਸ਼ਨ ਨੇ ਕਿਹਾ ਵਾ ਕਿ ਮਾਹਰਾਂ ਨੂੰ ਇਨਵੋਲਵ ਕਰਨਾ ਚਾਹੀਦਾ ਵਾ, ਕਿਉਂਕਿ ਜਿਹੜੀ ਟੈਕਨੀਕਲ ਮਕੈਨੀਕਲ ਫੇਲਿਅਰ ਜੋ ਜਾਪਦੀ ਆ, ਉਹ ਪਾਇਲਟਸ ਦੇ ਗਲ ਮੜ੍ਹੀ ਜਾ ਰਹੀ ਹੈ। ਸੋ ਉਹਨਾਂ ਨੇ ਇਸ ਪ੍ਰੀਲਿਮਿਨਰੀ ਰਿਪੋਰਟ ਦੇ ਉੱਪਰ ਇਤਰਾਜ਼ ਜਤਾਇਆ ਵਾ ਔਰ ਉਹਨਾਂ ਕਿਹਾ ਵਾ ਕਿ ਜਿਹੜੀ ਫਾਈਨਲ ਰਿਪੋਰਟ ਆ, ਉਹਦਾ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ ਵਾ। ਇਹ ਇੰਪੋਰਟੈਂਟ ਖਬਰ ਹੈ ਕਿਉਂਕਿ ਇਹ ਜਿਹੜੀ ਹਵਾਈ ਉਡਾਨਾਂ ਵਾ, ਆਪਾਂ ਸਾਰੇ ਏਅਰ ਟਰੈਵਲ ਕਰਦੇ ਆ, ਇਹ ਉਹਦੇ ਨਾਲ ਜੁੜੀ ਹੋਈ ਆ ਔਰ ਏਅਰ ਟਰੈਵਲ ਸੇਫ ਹੋਣੀ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਆ। ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੂੰ ਉਹਨਾਂ ਦੀ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਹੋਇਆ ਵਾ, ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਉਹ ਨਜ਼ਰਬੰਦ ਨੇ। ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਕਿ ਉਹਨਾਂ ਨੂੰ ਉਹਨਾਂ ਦੀ ਬੈਰਕ ਬਦਲ ਦੇਣੀ ਚਾਹੀਦੀ ਹੈ। ਉਹਨਾਂ ਨੂੰ ਕਿਹਾ ਗਿਆ ਵਾ ਕਿ ਇਸ ਵੇਲੇ ਉਹਨਾਂ ਨੂੰ ਸਜ਼ਾ ਯਾਫਤਾ ਤੇ ਟ੍ਰਾਇਲਸ਼ੁਦਾ ਕੈਦੀ ਜਿਹੜੇ ਨੇ ਉਹਨਾਂ ਨਾਲ ਰੱਖਿਆ ਗਿਆ ਵਾ। ਉਹਨਾਂ ਦੀ ਐਜੂਕੇਸ਼ਨ ਮੁਤਾਬਕ, ਉਹਨਾਂ ਦੀ ਕਿਉਂਕਿ ਉਹ ਸਾਬਕਾ ਐਮਐਲਏ ਰਹੇ ਨੇ, ਮੰਤਰੀ ਰਹੇ ਨੇ, ਉਹਦੇ ਮੁਤਾਬਕ ਉਹਨਾਂ ਨੂੰ ਸੈਪਰੇਟ ਦੂਜੀ ਵਾਰਡ ਦੇ ਵਿੱਚ ਰੱਖਣਾ ਚਾਹੀਦਾ ਵਾ। ਹਾਈ ਕੋਰਟ ਨੇ ਇਸ ਪਟੀਸ਼ਨ ਦੀ ਸੁਣਵਾਈ ਬਾਈ ਜੁਲਾਈ ਤੱਕ ਟਾਲ ਦਿੱਤੀ ਹੈ ਔਰ ਜੇਲ੍ਹ ਅਧਿਕਾਰੀਆਂ ਨੂੰ ਨੋਟਿਸ ਦਿੱਤਾ ਗਿਆ ਵਾ ਕਿ ਉਹ ਇਹਦਾ ਜਵਾਬ ਦੇਣ। ਮੇਰਾ ਮੰਨਣਾ ਵਾ ਕਿ ਇਹ ਬਿਕਰਮ ਸਿੰਘ ਮਜੀਠੀਆ ਵੱਲੋਂ ਜਿਹੜੀ ਪਟੀਸ਼ਨ ਪਾਈ ਗਈ ਹੈ, ਮੈਂ ਫਿਰ ਕਹਿਣਾ ਚਾਹੁੰਦਾ ਕਿ ਅਸੀਂ ਉਹਦੀ ਵਕਾਲਤ ਨਹੀਂ ਕਰਦੇ, ਲੇਕਿਨ ਮੈਂ ਹੈਰਾਨ ਹੈ ਕਿ ਇਹੋ ਜਿਹੀ ਪਟੀਸ਼ਨ ਕਿਸੇ ਨੂੰ ਪਾਉਣੀ ਵੀ ਪੈਂਦੀ ਆ। ਰੂਲਸ ਬੜੇ ਕਲੀਅਰ ਨੇ, ਜੇਲ੍ਹਾਂ ਦੇ ਨਿਯਮ ਬੜੇ ਕਲੀਅਰ ਨੇ ਕਿ ਜਿਹਦੀ ਕੋਈ ਕੁਆਲੀਫਿਕੇਸ਼ਨ ਹੈ, ਜਿਹਦਾ ਕੋਈ ਸਟੇਟਸ ਹੈ, ਉਹਦੇ ਹਿਸਾਬ ਦੇ ਨਾਲ ਉਹਨੂੰ ਰੱਖਿਆ ਜਾਵੇ ਔਰ ਜੋ ਉਹਦੇ ਉਹਨੇ ਗੁਨਾਹ ਕੀਤਾ ਵਾ, ਉਹਦੇ ਮੁਤਾਬਕ ਵੀ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ। ਸੋ ਜੋ ਵੀ ਉਹਦੀਆਂ ਰਾਈਟਸ ਆ, ਉਹ ਬਹਾਲ ਹੋਣੀ ਚਾਹੀਦੀਆਂ ਔਰ ਜੇ ਕੋਈ ਉਹ ਜਿਹੜੀਆਂ ਰਾਈਟਸ ਤੋਂ ਵੱਧ ਗੱਲ ਮੰਗ ਕਰ ਰਿਹਾ ਵਾ ਕਿ ਮੈਂ ਮੰਤਰੀ ਸੀ, ਇਹ ਉਹ, ਉਹਦੀ ਕੋਈ ਉਹਦੇ ਤੇ ਕੋਈ ਕਿਸੇ ਨੂੰ ਗੌਰ ਨਹੀਂ ਕਰਨਾ ਚਾਹੀਦਾ। ਜੋ ਵੀ ਉਹਦੀਆਂ ਰਾਈਟਸ ਆ, ਉਹਦੇ ਮੁਤਾਬਕ ਉਹਨੂੰ ਬੈਰਕ ਜਿਹੜੀ ਦੇ ਵਿੱਚ ਵੀ ਉਹਦਾ ਰੱਖਣਾ ਬਣਦਾ ਵਾ, ਉਹ ਰੱਖਿਆ ਜਾਵੇ। ਔਰ ਜੇ ਇਹਦੇ ਤੇ ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ, ਕਾਨੂੰਨ ਮੁਤਾਬਕ ਇਹ ਸਾਰੀ ਕਾਰਵਾਈ ਜਿਹੜੀ ਹੈ ਇਹ ਹੋਣੀ ਚਾਹੀਦੀ ਹੈ। ਅਗਲੀ ਖਬਰ, ਪੰਜਾਬ ਸਨਅਤੀ ਨੀਤੀ ਜਿਹੜੀ ਕੁਝ ਮਹੀਨੇ ਪਹਿਲਾਂ ਅਨਾਉਂਸ ਹੋਈ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਪੰਤਾਲੀ ਦਿਨਾਂ ਦੇ ਵਿੱਚ ਨਵੀਆਂ ਇੰਡਸਟਰੀ ਨੂੰ ਅਪਰੂਵਲ ਮਿਲ ਜਾਣਗੇ, ਸਿੰਗਲ ਵਿੰਡੋ ਹੋਊਗਾ, ਉਹਨੂੰ ਹੁਣ ਅੱਗੇ ਲਿਜਾਇਆ ਜਾ ਰਿਹਾ ਵਾ। ਔਰ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ, ਇੰਡਸਟਰੀ ਮੰਤਰੀ ਸੰਜੀਵ ਅਰੋੜਾ, ਹੁਣੇ ਹੁਣੇ ਬਣੇ ਨੇ, ਉਹਨਾਂ ਨੇ ਬਾਈ ਕਮੇਟੀਆਂ ਬਣਾਈਆਂ। ਚਲੋ ਚੰਗਾ ਕਦਮ ਹੈ, ਲੇਕਿਨ ਇਹ ਸਭ ਕੁਝ ਬਹੁਤ ਦੇਰੀ ਨਾਲ ਹੋ ਰਿਹਾ। ਸਰਕਾਰ ਨੂੰ ਹੁਣ ਸਾਰਾ ਸਾਲ ਡੇਢ ਸਾਲ ਰਹਿ ਗਿਆ ਵਾ, ਹੁਣ ਇਹਦੇ 'ਚ ਨੀਤੀ ਕਦੋਂ ਲਾਗੂ ਹੋਊਗੀ, ਕਦੋਂ ਇਹ ਕਮੇਟੀਆਂ ਕੰਮ ਕਰਨੀਆਂ ਸ਼ੁਰੂ ਕਰਨਗੀਆਂ, ਇਹ ਰੱਬ ਹੀ ਜਾਣੇ। ਸੋ ਮੇਰਾ ਖਿਆਲ ਹੈ ਇਹ ਜੋ ਵੀ ਕੀਤਾ ਜਾ ਰਿਹਾ ਵਾ, ਇੱਕ ਟਾਈਮ ਦੀ ਵੇਸਟੇਜ ਆ। ਇਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ, ਦੋ ਤਿੰਨ ਸਾਲ ਪਹਿਲਾਂ ਨੀਤੀ ਬਣਨੀ ਚਾਹੀਦੀ ਸੀ, ਹੁਣ ਤੱਕ ਲਾਗੂ ਹੋ ਜਾਣੀ ਚਾਹੀਦੀ ਸੀ। ਹਾਲੇ ਅਸੀਂ ਕਮੇਟੀਆਂ ਹੀ ਬਣਾ ਰਹੇ ਹਾਂ ਇਹਨੂੰ ਲਾਗੂ ਕਰਨ ਵਾਸਤੇ। ਇੱਕ ਹੋਰ ਖਬਰ ਜਿਹੜੀ ਅਸੀਂ ਹਾਲੇ ਤੁਹਾਡੇ ਸਕਰੀਨ ਦੇ ਉੱਪਰ ਨਹੀਂ ਦਿਖਾ ਸਕਦੇ, ਪਰ ਹੁਣੇ ਹੁਣੇ ਖਬਰ ਮਿਲੀ ਆ ਕਿ ਕੈਨੇਡਾ 'ਚ, ਕੈਨੇਡਾ ਦੇ ਇੱਕ ਦਰਿਆ 'ਚ ਇੱਕ ਮਾਨਸਾ ਦਾ ਨੌਜਵਾਨ ਰੁੜ ਗਿਆ। ਇਹ ਨੌਜਵਾਨ ਜਿਹੜਾ ਵਾ ਜਤਿਨ ਗਰਗ, ਇੰਜੀਨੀਅਰ ਸੀ। ਗਿਆਰਾਂ ਮਹੀਨੇ ਪਹਿਲਾਂ ਹੀ ਥੌਮਸਨ ਰਿਵਰ ਯੂਨੀਵਰਸਿਟੀ, ਜਿਹੜੀ ਕੈਮਲੂਪਸ ਦੇ ਵਿੱਚ ਹੈ ਬ੍ਰਿਟਿਸ਼ ਕੋਲੰਬੀਆ 'ਚ, ਉੱਥੇ ਪੜ੍ਹਾਈ ਕਰਨ ਵਾਸਤੇ ਗਿਆ ਸੀ। ਆਪਣੇ ਦੋਸਤਾਂ ਦੇ ਨਾਲ ਦਰਿਆ ਦੇ ਕੰਢੇ ਦੇ ਉੱਤੇ ਵਾਲੀਬਾਲ ਖੇਡ ਰਿਹਾ ਸੀ। ਬਾਲ ਜਿਹੜੀ ਆ ਉਹ ਪਾਣੀ ਦੇ ਵਿੱਚ ਚਲੀ ਗਈ ਔਰ ਉਹਨੂੰ ਬਾਲ ਨੂੰ ਰਿਟਰੀਵ ਕਰਨ ਵਾਸਤੇ, ਵਾਪਸ ਲੈਣ ਵਾਸਤੇ ਗਿਆ ਔਰ ਉਹ ਰੁੜ ਗਿਆ। ਬਹੁਤ ਮੰਦਭਾਗੀ ਖਬਰ ਹੈ, ਬਹੁਤ ਅਫਸੋਸਨਾਕ ਖਬਰ ਹੈ ਔਰ ਸਾਡੀਆਂ ਹਮਦਰਦੀ ਜਿਹੜੀ ਉਹਦੇ ਸਾਡੀ ਹਮਦਰਦੀ ਉਹਦੇ ਪਰਿਵਾਰ ਨਾਲ, ਜਤਨ ਗਰਗ ਦੇ ਪਰਿਵਾਰ ਨਾਲ ਆ। ਇੰਨਾ ਹੋਣਹਾਰ ਬੱਚਾ ਪਰਿਵਾਰ ਨੂੰ ਹੋਰ ਉੱਚੀਆਂ ਬੁਲੰਦੀਆਂ ਤੇ ਲਿਜਾਣ ਵਾਸਤੇ ਕੈਨੇਡਾ ਗਿਆ ਸੀ, ਪੜ੍ਹਾਈ ਕਰ ਰਿਹਾ ਸੀ, ਉਹਦੀ ਇਸ ਤਰੀਕੇ ਨਾਲ ਬੇਵਕਤੀ ਮੌਤ ਜਿਹੜੀ ਆ ਬਹੁਤ ਹੀ ਦੁਖਦਾਇਕ ਆ। So our our sympathies for the family. So ਇਹ ਸਨ ਅੱਜ ਦੀਆਂ ਮੁੱਖ ਖਬਰਾਂ।